ਐਮਐਲਏ ਪਠਾਣਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਹੈ। ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਪਹਿਲਾਂ ਉਹਨਾਂ ਦੇ ਉੱਤੇ ਪਰਚਾ ਠੋਕਿਆ ਗਿਆ ਤੇ ਹੁਣ ਪੁਲਿਸ ਉਹਨਾਂ ਨੂੰ ਚੱਕ ਕੇ ਥਾਣੇ ਲੈ ਗਈ ਹੈ। ਗ੍ਰਿਫਤਾਰ ਜਿਹੜਾ ਕਿ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਰ ਲਿਆ ਗਿਆ ਹੈ ਤੇ ਆਪਣੀ ਹੀ ਸਰਕਾਰ ਦੇ ਖਿਲਾਫ ਬੋਲਣਾ ਮਹਿੰਗਾ ਪਿਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਉੱਥੇ ਹੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਦੌਰਾਨ ਉਹਨਾਂ ਦੇ ਵੱਲੋਂ ਕ੍ਰਿਸ਼ਨ ਕੁਮਾਰ ਦੇ ਉੱਤੇ ਕਈ ਸਵਾਲ ਤੱਕ ਚੱਕੇ ਗਏ ਸੀ ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਮਾਜਰਾ ਪਠਾਣਮਾਜਰਾ ਦਾ ਜਿਹੜਾ ਕਿ ਕਹਿਣਾ ਹੈ ਕਿ ਸਰਕਾਰ ਜਿਹੜੀ ਕਿ ਆਪਣੇ ਹੀ ਜਿਹੜੇ ਕਿ ਆਵਾਜ਼ ਪੰਜਾਬ ਦੇ ਲਈ ਨਹੀਂ ਚੱਕ ਰਹੀ, ਸਗੋਂ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਹੋਏ ਨੇ। ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਕਾਫੀ ਗਰਮ ਦਿਖਾਈ ਦਿੰਦੇ ਨੇ। ਕਾਫੀ ਇੰਟਰਵਿਊ ਹੋਈਆਂ ਤੇ ਉੱਥੇ ਹੀ ਆਪਣੀ ਹੀ ਸਰਕਾਰ ਦੇ ਖਿਲਾਫ ਉਹਨਾਂ ਨੇ ਭੜਾਸ ਕੱਢੀ ਤੇ ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਪਠਾਣਮਾਜਰਾ ਕੱਲ ਵੀ ਜਿਹੜੇ ਕਿ ਅੱਧੀ ਰਾਤ ਨੂੰ ਲਾਈਵ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਨਾਲ ਅਜਿਹਾ ਮੇਰੇ ਨਾਲ ਵਾਹ ਨਾ ਪਾਇਓ ਤੇ ਮੈਂ ਤੁਹਾਨੂੰ ਇੱਕੀ ਤੋਂ ਇਕਵੰਜਾ ਮੋੜੂੰਗਾ ਤੇ ਮੈਂ ਤੁਹਾਨੂੰ ਆਪਣਾ ਨਾਨੀ ਯਾਦ ਕਰਾ ਦੂੰਗਾ। ਅਜਿਹੇ ਬੋਲ ਹੈ ਜਿਹੜੇ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਲੋਂ ਦਿੱਤੇ ਜਾਂਦੇ ਨੇ। ਤੇ ਦੂਜੇ ਪਾਸੇ ਉੱਥੇ ਹੀ ਅੱਜ ਸਵੇਰੇ ਵੀ ਗ੍ਰਿਫਤਾਰੀ ਤੋਂ ਪਹਿਲਾਂ ਉਹ ਲਾਈਵ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਜਿਹੜੇ ਕਿ ਪਰਦੇ ਫਰੋਲੇ ਜਾਂਦੇ ਨੇ। ਤੇ ਜਿਸ ਦੇ ਦੌਰਾਨ ਹੁਣ ਦੱਸ ਦਈਏ ਕਿ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਕਿ ਗ੍ਰਿਫਤਾਰ ਕਰ ਲਏ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਪਹਿਲਾਂ ਵੀ ਜਿਹੜਾ ਕਿ ਕਿਹਾ ਜਾਂਦਾ ਹੈ ਕਿ ਚਾਹੇ ਮੈਨੂੰ ਅਰੈਸਟ ਕਰ ਲਓ, ਜਿੰਨੇ ਪਰਚੇ ਠੋਕਣੇ ਆ ਠੋਕ ਸਕਦੇ ਹੋ, ਪਰੰਤੂ ਮੈਂ ਦਬਣ ਦਬਾਉਣ ਵਾਲਾ ਨਹੀਂ ਆ ਤੇ ਨਾ ਹੀ ਮੈਂ ਦਿੱਲੀ ਵਾਲਿਆਂ ਦੇ ਥੱਲੇ ਲੱਗਿਆ ਆ, ਤੇ ਜੇਕਰ ਤੁਸੀਂ ਮੈਨੂੰ ਗ੍ਰਿਫਤਾਰ ਕਰਨਾ ਹੈ ਤਾਂ ਮੇਰੀ ਗ੍ਰਿਫਤਾਰੀ ਵੀ ਤੁਸੀਂ ਲੈ ਸਕਦੇ ਹੋ। ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਨੂੰ ਹੁਣ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪਹਿਲਾਂ ਉਹਨਾਂ ਦੇ ਉੱਤੇ ਜਿਹੜਾ ਕਿ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਚੱਕ ਕੇ ਪੁਲਿਸ ਥਾਣੇ ਲੈ ਗਈ ਹੈ। ਤੇ ਜਿਸ ਤੋਂ ਬਾਅਦ ਇਹ ਸਭ ਤੋਂ ਵੱਡੀ ਖਬਰ ਹੈ, ਆਪਣੀ ਹੀ ਸਰਕਾਰ ਦੇ ਜਿਹੜੇ ਕਿ ਵਿਧਾਇਕ ਨੇ ਉਹਨਾਂ ਨੂੰ ਬੋਲਣਾ ਹੁਣ ਮਹਿੰਗਾ ਪਿਆ ਨਜ਼ਰ ਆ ਰਿਹਾ ਤੇ ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਜਿਹੜਾ ਕਿ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਰ ਲਿਆ ਗਿਆ ਹੈ ਤੇ ਆਪਣੀ ਹੀ ਸਰਕਾਰ ਦੇ ਖਿਲਾਫ ਬੋਲਣਾ ਮਹਿੰਗਾ ਪਿਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਉੱਥੇ ਹੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਹੜ੍ਹਾਂ ਦੌਰਾਨ ਉਹਨਾਂ ਦੇ ਵੱਲੋਂ ਕ੍ਰਿਸ਼ਨ ਕੁਮਾਰ ਦੇ ਉੱਤੇ ਕਈ ਸਵਾਲ ਤੱਕ ਚੱਕੇ ਗਏ ਸੀ ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਮਾਜਰਾ ਪਠਾਣਮਾਜਰਾ ਦਾ ਜਿਹੜਾ ਕਿ ਕਹਿਣਾ ਹੈ ਕਿ ਸਰਕਾਰ ਜਿਹੜੀ ਕਿ ਆਪਣੇ ਹੀ ਜਿਹੜੇ ਕਿ ਆਵਾਜ਼ ਪੰਜਾਬ ਦੇ ਲਈ ਨਹੀਂ ਚੱਕ ਰਹੀ, ਸਗੋਂ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਹੋਏ ਨੇ। ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਕਾਫੀ ਗਰਮ ਦਿਖਾਈ ਦਿੰਦੇ ਨੇ। ਕਾਫੀ ਇੰਟਰਵਿਊ ਹੋਈਆਂ ਤੇ ਉੱਥੇ ਹੀ ਆਪਣੀ ਹੀ ਸਰਕਾਰ ਦੇ ਖਿਲਾਫ ਉਹਨਾਂ ਨੇ ਭੜਾਸ ਕੱਢੀ ਤੇ ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਪਠਾਣਮਾਜਰਾ ਕੱਲ ਵੀ ਜਿਹੜੇ ਕਿ ਅੱਧੀ ਰਾਤ ਨੂੰ ਲਾਈਵ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਨਾਲ ਅਜਿਹਾ ਮੇਰੇ ਨਾਲ ਵਾਹ ਨਾ ਪਾਇਓ ਤੇ ਮੈਂ ਤੁਹਾਨੂੰ ਇੱਕੀ ਤੋਂ ਇਕਵੰਜਾ ਮੋੜੂੰਗਾ ਤੇ ਮੈਂ ਤੁਹਾਨੂੰ ਆਪਣਾ ਨਾਨੀ ਯਾਦ ਕਰਾ ਦੂੰਗਾ। ਅਜਿਹੇ ਬੋਲ ਹੈ ਜਿਹੜੇ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਲੋਂ ਦਿੱਤੇ ਜਾਂਦੇ ਨੇ ਤੇ ਦੂਜੇ ਪਾਸੇ ਉੱਥੇ ਹੀ ਅੱਜ ਸਵੇਰੇ ਵੀ ਗ੍ਰਿਫਤਾਰੀ ਤੋਂ ਪਹਿਲਾਂ ਉਹ ਲਾਈਵ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਜਿਹੜੇ ਕਿ ਪਰਦੇ ਫਰੋਲੇ ਜਾਂਦੇ ਨੇ। ਤੇ ਜਿਸ ਦੇ ਦੌਰਾਨ ਹੁਣ ਦੱਸ ਦਈਏ ਕਿ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਕਿ ਗ੍ਰਿਫਤਾਰ ਕਰ ਲਏ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਪਹਿਲਾਂ ਵੀ ਜਿਹੜਾ ਕਿ ਕਿਹਾ ਜਾਂਦਾ ਹੈ ਕਿ ਚਾਹੇ ਮੈਨੂੰ ਅਰੈਸਟ ਕਰ ਲਓ, ਜਿੰਨੇ ਪਰਚੇ ਠੋਕਣੇ ਆ ਠੋਕ ਸਕਦੇ ਹੋ, ਪਰੰਤੂ ਮੈਂ ਦਬਣ ਦਬਾਉਣ ਵਾਲਾ ਨਹੀਂ ਆ ਤੇ ਨਾ ਹੀ ਮੈਂ ਦਿੱਲੀ ਵਾਲਿਆਂ ਦੇ ਥੱਲੇ ਲੱਗਿਆ ਆ, ਤੇ ਜੇਕਰ ਤੁਸੀਂ ਮੈਨੂੰ ਗ੍ਰਿਫਤਾਰ ਕਰਨਾ ਹੈ ਤਾਂ ਮੇਰੀ ਗ੍ਰਿਫਤਾਰੀ ਵੀ ਤੁਸੀਂ ਲੈ ਸਕਦੇ ਹੋ। ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਣਮਾਜਰਾ ਨੂੰ ਹੁਣ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਪਹਿਲਾਂ ਉਹਨਾਂ ਦੇ ਉੱਤੇ ਜਿਹੜਾ ਕਿ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਚੱਕ ਕੇ ਪੁਲਿਸ ਥਾਣੇ ਲੈ ਗਈ ਹੈ। ਤੇ ਜਿਸ ਤੋਂ ਬਾਅਦ ਇਹ ਸਭ ਤੋਂ ਵੱਡੀ ਖਬਰ ਹੈ, ਆਪਣੀ ਹੀ ਸਰਕਾਰ ਦੇ ਜਿਹੜੇ ਕਿ ਵਿਧਾਇਕ ਨੇ ਉਹਨਾਂ ਨੂੰ ਬੋਲਣਾ ਹੁਣ ਮਹਿੰਗਾ ਪਿਆ ਨਜ਼ਰ ਆ ਰਿਹਾ ਤੇ ਜਿਸ ਤੋਂ ਬਾਅਦ ਹੁਣ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ ਹੈ।